ਹਮੀਦੀ ਹੈ ਬੇਟੇ।
ਹਮੀਦੀ ਹੈ, ਬਰਨਾਲੇ ਦੇ ਲਾਗੇ ਪੈਂਦਾ ਹਮੀਦੀ ਹੈ।
ਹਾਂਜੀ ਹਾਂਜੀ ਹਾਂ।
ਹਾਂਜੀ ਹਾਂਜੀ। ਮਾਤਾ ਜੀ, ਅਸੀਂ ਕੁਛ ਦਿਨ ਪਹਿਲਾਂ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ।
ਹਾਂ ਵੀਰੇ।
ਇੱਕ ਕੋਰਸ ਤੁਸੀਂ ਪੀਤਾ ਹੈਗਾ, ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਵੀਰੇ, ਮੇਰੇ ਨਾੜਾਂ, ਲੱਤ ਦੀਆਂ ਨਾੜਾਂ ਕਮਜ਼ੋਰ ਹੋਈਆਂ ਹੋਈਆਂ ਸੀਗੀਆਂ।
ਅੱਛਾ, ਲੱਤ ਦੀਆਂ ਨਾੜਾਂ ਕਮਜ਼ੋਰ ਸੀ, ਬਲੌਕ ਸੀਗੀਆਂ।
ਬਲਾਕ ਸੀ, ਸੱਟ ਵੱਜੀ ਸੀਗੀ ਤੀ।
ਸੱਟ ਵੱਜ ਕੇ ਹੋਈ ਵੀ ਸੀ।
ਹਾਂ, 3 ਮਹੀਨੇ ਮੈਂ ਪਈ ਰਹੀ ਮੰਜੇ ਤੇ।
ਠੀਕ ਹੈ। 3 ਮਹੀਨੇ ਮੰਜੇ 'ਤੇ ਹੀ ਪਏ ਰਹੇ ਸੱਟ ਲੱਗ ਕੇ।
ਪਈ ਰਹੀ ਸੀ, ਲੱਤ ਤੇ ਵਜਨ ਨਹੀਂ ਸੀ ਆਉਂਦਾ।
ਲੱਤ 'ਤੇ ਵਜਨ ਨਹੀਂ ਸੀ ਆਉਂਦਾ।
ਹਾਂ।
ਠੀਕ ਹੈ ਜੀ। ਇਹ 3 ਮਹੀਨਿਆਂ ਦੀ ਪ੍ਰੋਬਲਮ ਸੀਗੀ ਕਿ ਇਹ ਤੋਂ ਪਹਿਲਾਂ ਸੱਟ ਲੱਗੀ ਸੀ ਕਿਤੇ?
ਸੱਟ ਲੱਗੀ ਨੂੰ ਤਾਂ 2-2.5 ਸਾਲ ਹੋ ਗਏ।
ਅੱਛਾ, 2.5 ਸਾਲ ਹੋ ਗਏ।
ਹਾਂ ਵੀਰੇ।
ਹੁਣ ਜਾਣੀ ਉਦੋਂ ਦੀ ਤਕਲੀਫ ਵੱਧਦੀ ਵੱਧਦੀ ਹੁਣ 3 ਮਹੀਨੇ ਤਾਂ ਬਿਲਕੁਲ ਹੀ ਬੈੱਡ 'ਤੇ ਹੋ ਗਏ ਸੀਗੇ।
ਹਾਂ, 3 ਮਹੀਨੇ ਬੈੱਡ ਤੇ ਫਿਰ ਮੈਂ ਪਈ ਰਹੀ, ਜਦੋਂ ਆਹ ਪੱਟੇ ਪੁੱਟੇ ਲਾਉਂਦੇ ਰਹੇ ਲੱਤ ਤੇ।
ਠੀਕ ਠੀਕ ਹੈ।
3 ਮਹੀਨੇ ਪੈ ਕੇ ਫਿਰ ਮੈਂ ਹੌਲੀ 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 ਨਾੜਾਂ ਮਾਲਸ਼ ਕੀਤੀ, ਦਵਾਈਆਂ ਬੂਟੀਆਂ ਖਾਧੀਆਂ, ਜਿਵੇਂ ਹੁਣ ਹਿੰਮਤ ਹੁੰਦੀ ਹੈਗੀ।
ਹਾਂ, ਪਰ ਕੋਈ ਫਰਕ ਨਹੀਂ ਸੀ ਪੈ ਰਿਹਾ।
ਫਰਕ ਨਹੀਂ ਸੀ ਕੁਛ ਪੈ ਰਿਹਾ, ਵੀ ਨਾੜਾਂ ਕਮਜ਼ੋਰ ਵੱਧ ਹੋ ਗਈਆਂ ਸੀਗੀਆਂ।
ਨਾੜਾਂ ਕਮਜ਼ੋਰ ਪੈ ਗਈਆਂ ਸੀ, ਬਲੋਕ ਹੋ ਗਈਆਂ ਸੀਗੀਆਂ।
ਹਾਂ।
ਠੀਕ ਹੈ। ਜਿਹੜੇ ਅਸੀਂ 5 ਜੂਸ ਬੋਡੀ ਸਰਵਿਸ ਪੈਕ ਤੁਹਾਨੂੰ ਦਿੱਤਾ, ਇਹਦੇ ਨਾਲ ਤੁਹਾਨੂੰ ਕਿੰਨਾ ਕੁ ਫਰਕ ਹੈ ਹੁਣ?
ਹਾਂ, ਇਹਦੇ ਨਾਲ ਫਰਕ ਤਾਂ ਵੀਰੇ ਹੈਗਾ ਮੈਨੂੰ ਬਹੁਤ, ਐਵੇਂ ਆਪਾਂ ਝੂਠ ਨਹੀਂ ਬੋਲਦੇ ਹੈਗੇ।
ਹਾਂਜੀ। ਹਾਂਜੀ ਹਾਂਜੀ।
ਵੀ ਜਿਹੜੀਆਂ ਮੇਰੀ ਨਾੜਾਂ ਨੂੰ ਝਟਕੇ ਪੈਂਦੇ ਸੀਗੇ ਤੀ, ਉਹ ਵੀ ਹਟ ਗਏ।
ਹਾਂਜੀ, ਉਹ ਹਟ ਗਏ।
ਵਜਨ ਵੀ ਲੱਤ ਝੱਲਦੀ ਹੈਗੀ ਹੁਣ।
ਲੱਤ 'ਤੇ ਵਜਨ ਵੀ ਆਉਣ ਲੱਗ ਗਿਆ।
ਹਾਂ।
ਠੀਕ ਹੈ ਜੀ। ਹੋਰ ਕੀ ਕੀ ਫਾਇਦੇ ਹੋਏ ਸਰੀਰ ਨੂੰ? ਕੋਈ ਭੁੱਖ ਲੱਗਣੀ ਜਾਂ ਕੋਈ ਬੀਪੀ ਦੀ?
ਭੁੱਖ ਵੀ ਬਥੇਰੀ ਲੱਗਦੀ ਹੈਗੀ ਜਿਵੇਂ।
ਬੀਪੀ ਵੱਧਦਾ ਸੀ ਮਾੜਾ ਮੋਟਾ, ਉਹ ਠੀਕ ਹੈ?
ਹਾਂ, ਨਾ ਬੀਪੀ ਤਾਂ ਮੇਰਾ ਪਹਿਲਾਂ ਹੀ ਨਹੀਂ ਸੀ ਵੱਧਦਾ, ਬੀਪੀ ਤਾਂ ਜਮੀ ਨਹੀਂ ਵਧਿਆ ਹੈਗਾ।
ਠੀਕ ਹੈ, ਠੀਕ ਹੈ। ਨਹੀਂ, ਪਹਿਲਾਂ ਕਹਿੰਦੇ ਸੀ ਮੈਨੂੰ ਵੀ ਸਿਰ ਦੁਖਦਾ ਰਹਿੰਦਾ ਹੈਗਾ, ਉਹ ਚੀਜ਼ ਸੀਗੀ ਤੁਹਾਡੀ।
ਹਾਂ। ਹਾਂ, ਮਾੜਾ ਮਾੜਾ ਸਿਰ ਤਾਂ ਜ਼ਰੂਰ ਦੁਖਦਾ, ਗਰਮੈਸ਼ ਸੀ ਬਿਮਾਰ ਲਾ ਲਓ ਚਕਾਸ ਵੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ।
ਜਾਣੀ ਇਹ ਜਿਹੜਾ ਤੁਹਾਡਾ ਪ੍ਰੋਬਲਮ ਸੀਗੀ ਤੁਹਾਡੀ ਮੇਨ, ਉਹ ਬਿਲਕੁਲ ਠੀਕ ਹੈਗੀ ਹੁਣ।
ਉਹ ਹੁਣ ਠੀਕ ਹੈ ਵੀਰੇ, ਵਜਨ ਵੀ ਲੱਤ ਤੇ ਝੱਲਦੀ ਹਾਂ, ਸੋਟੀ ਨਾਲ ਵੀ ਫੜ ਕੇ ਤੁਰ ਪੈਂਦੀ ਹੈਗੀ।
ਹਾਂ, ਠੀਕ ਹੈ। ਠੀਕ ਹੈ, ਅੱਗੇ ਤੁਰਿਆ ਹੀ ਨਹੀਂ ਸੀ ਜਾਂਦਾ, ਪਏ ਸੀ ਮੰਜੇ 'ਤੇ।
ਹਾਂ, ਬਸ ਅੱਗੇ ਸ਼ਿਕੰਜੇ ਨਾਲ ਵੱਧ ਤੁਰਦੀ ਸੀ, ਜਾਣੀ ਹੁਣ ਠੀਕ ਹੈ ਅੱਗੇ ਨਾਲੋਂ।
ਠੀਕ ਹੈ, ਠੀਕ ਹੈ ਜੀ। ਹੁਣ ਲੱਖਾਂ ਹੀ ਭੈਣ ਭਾਈ ਤੁਹਾਡੀ ਇਹ ਵੀਡੀਓ ਦੇਖਣਗੇ ਮਾਤਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂ। ਵੀਰੇ, ਹੁਣ ਅਸੀਂ ਠੀਕ ਹਾਂ ਬਿਲਕੁਲ।
ਠੀਕ ਹੈ।
ਦਵਾਈ ਖਾਵੋ ਤਾਂ ਠੀਕ ਹੋਵੋਗੇ, ਜੇ ਆਪਾਂ ਖਾਵਾਂਗੇ ਨਹੀਂ ਫਿਰ ਖਵਾਵਾਂਗੇ ਕਿੱਥੋਂ ਠੀਕ?
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਧੰਨਵਾਦ ਮਾਤਾ ਜੀ।